ਠੀਕ ਹੈ ਜੀ, ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ। ਪਿੰਡ ਰਜਿੰਦਰਗੜ੍ਹ ਦੇ ਆਪਣੇ ਸਾਰੇ ਚਾਚੇ ਤਾਏ ਵੀਰ ਹੋਣੀ ਹੈ ਨਾ ਜਿੰਨੇ ਵੀ ਯਾਤਰਾ ਹਜ਼ੂਰ ਸਾਹਿਬ ਦੀ ਜੀ, ਤੇ ਪਹਿਲੀ ਵਾਰ ਉਪਰਾਲਾ ਹੋ ਰਿਹਾ ਹਨਾ।
ਹਾਂਜੀ, ਹਜ਼ੂਰ ਸਾਹਿਬ ਪਹਿਲੀ ਵਾਰ।
ਆਪਣੇ ਜਿੰਨੇ ਵੀ ਕਲੱਬ ਵਾਲੇ ਆਪਣੇ ਮੰਨ ਲਓ ਕਹਿ ਲਓ ਵੀ ਜਿਵੇਂ ਲੰਗਰ ਕਮੇਟੀ ਵਾਲੇ ਜੋ ਜੋ ਮੈਂਬਰ ਨੇ ਆਪਣੇ ਹਨਾ। ਸੋ ਬਾਈ ਚੱਲੇ ਨੇ ਗੱਡੀਆਂ ਦੇ ਵਿੱਚ, ਮਹਾਰਾਜ ਚੜ੍ਹਦੀ ਕਲਾ ਰੱਖੇ, ਯਾਤਰਾ ਸੁੱਖੀ ਸਾਂਦੀ ਹੈ ਨਾ ਸੰਪੂਰਨ ਹੋਵੇ। ਹਾਂਜੀ ਪ੍ਰਧਾਨ ਜੀ, ਕਿਵੇਂ ਕਿਵੇਂ ਰੂਟ ਆ ਤੁਹਾਡਾ, ਕਿੱਥੇ ਕਿੱਥੇ ਦਾ ਰੂਟ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਦੋ ਤਰੀਕ ਤੋਂ ਅਸੀਂ ਪਿੰਡ ਰਜਿੰਦਰਗੜ੍ਹ ਤੋਂ ਤਖਤ ਸ੍ਰੀ ਹਜ਼ੂਰ ਸਾਹਿਬ ਨੂੰ ਚੱਲੇ ਆ ਮੇਰੇ, ਤੇ ਸਾਡੀ ਪਹਿਲੀ ਸਟੇ ਹੈਗੀ ਹੈ ਜਾ ਕੇ ਆਗਰੇ।
ਹਾਂਜੀ ਜੀ, ਹਾਂਜੀ ਹਾਂਜੀ ਹਾਂਜੀ, ਆਗਰੇ ਜੀ, ਠੀਕ ਹੈ।
ਆਗਰੇ ਹੁਣ ਤੋਂ ਹੁਣ ਰਾਤ ਦੇ ਤਕਰੀਬਨ ਅੱਠ ਵੱਜ ਚੁੱਕੇ ਆ।
ਹੁਣ ਰਾਤ ਦੇ ਕਿੰਨੇ ਵੱਜ ਚੁੱਕੇ ਆ? ਅੱਠ ਵੱਜ ਚੁੱਕੇ ਆ ਜੀ, ਠੀਕ ਹੈ ਜੀ।
ਚੌਦਾਂ ਸਿੰਘਾਂ ਦਾ ਜਥਾ ਸਾਡਾ, ਤੇ ਪਹਿਲੀ ਸਟੇ ਸਾਡੀ ਆਗਰੇ ਆ।
ਹਾਂਜੀ,
ਸਵੇਰੇ ਆਗਰੇ ਅਸੀਂ ਗੁਰਦੁਆਰਾ ਸਾਹਿਬ 'ਚ ਦਰਸ਼ਨ ਕਰਕੇ, ਦਰਸ਼ਨ ਦਿਦਾਰੇ ਕਰਕੇ ਗੁਰਦੁਆਰਾ ਤਾਲ ਸਾਹਿਬ ਦੇ, ਉਸ ਤੋਂ ਬਾਅਦ ਸਵੇਰੇ ਅਸੀਂ ਚੱਲ ਕੇ ਗਵਾਲੀਅਰ ਰੁਕਣਾ।
ਠੀਕ ਹੈ ਜੀ। ਸਵੇਰੇ ਤੁਸੀਂ ਗਵਾਲੀਅਰ ਰੁਕਣਾ ਤੇ ਤੁਹਾਡੀ ਕਿੰਨੇ ਦਿਨ ਦਾ ਪ੍ਰੋਗਰਾਮ ਹੈ ਜੀ ਇਹ?
ਹਾਂ ਹਾਂ, ਸਾਡਾ ਹੈਗਾ ਦਸ ਦਿਨ ਦਾ।
ਦਸ ਦਿਨ ਦਾ। ਅਰਦਾਸ ਹੋ ਚੁੱਕੀ ਹੈ ਜੀ?
ਹਾਂਜੀ, ਅਰਦਾਸ ਤੱਕ ਹੋ ਚੁੱਕੀ ਹੈ।
ਠੀਕ ਹੈ ਜੀ, ਲਿਆਓ ਜੀ ਬਾਬਾ ਜੀ, ਲਿਆਓ ਜੀ।
ਲਓ ਜੀ।
ਵਾਹਿਗੁਰੂ।
ਉਹ ਕੀ ਕੀ ਲੈਣਾ ਜੀ ਤੁਸੀਂ?
ਕੀ ਲੈ ਕੇ ਕੀ ਲੈ ਕੇ ਆਏਂਗੇ ਮੇਰੇ ਵਾਸਤੇ? ਕੁਛ ਲਿਆਈ ਕੋਈ ਯਾਦਗਾਰੀ ਚੀਜ਼ ਕੋਈ ਮੈਂ ਯਾਦ ਰੱਖੂੰਗਾ ਵੀ ਯਾਰ ਗੁਰਮਨੀਤ ਲੈ ਕੇ ਆਇਆ ਤਾਂ ਕੁਛ, ਚਾਹੇ ਦਸ ਰੁਪਏ ਦੀ ਲਿਆਈ ਯਾਰ, ਤੂੰ ਲਿਆਈ ਕੁਛ ਵੀ ਲਿਆਈ ਯਾਰ ਗੁਰਮਨੀਤ ਤੇਰਾ।
ਸ਼ਾਸਤਰ ਸ਼ਾਸਤਰ ਲਿਆ ਕੇ ਦਵਾਂਗੇ ਤੁਹਾਨੂੰ, ਸ਼ਾਸਤਰ ਲਿਆ ਕੇ ਦਵਾਂਗੇ।
ਹਮਨ ਤੇ ਵੀ ਲਿਆਉਣਾ, ਹਮਨ ਨੂੰ ਵੀ ਕਹਿ ਕੇ ਆਉਣਾ।
ਕਰਦੀ ਉਹ ਪਰ ਤੂੰ।
ਹਮਨ ਕੀ ਲੈ ਕੇ ਆਏਂਗਾ ਫਿਰ ਮੇਰੇ ਵਾਸਤੇ?
ਜੋ ਤੂੰ ਮੰਗਾਵੇਂ। ਸਤਿ ਸ੍ਰੀ ਅਕਾਲ ਜੀ।
ਬਾ ਕੁਛ ਵੀ ਲਿਆਈ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਸ਼ਰਾਰਤਾਂ ਨਹੀਂ ਚਾਹੀਦੀਆਂ, ਸ਼ਰਾਰਤਾਂ ਨਹੀਂ ਚਾਹੀਦੀਆਂ ਮੈਨੂੰ।
ਕੀ ਮੰਗਾਉਣਾ ਹੈ ਦੱਸ ਤੂੰ? ਹੈ ਆਰਾਮ ਨਾਲ ਜਾਵਾਂਗੇ।
ਹਾਂ ਹਾਂ, ਬਾਬਿਆਂ ਦੇ ਗਾਣੇ ਲਾ ਕੇ ਜਾਣੇ ਆ।
ਗੱਲ ਸੁਣ, ਜੇ ਮੇਰੀ ਗੱਲ ਸੁਣ ਲੈ, ਜੇ ਤੈਂ ਮੈਨੂੰ ਨਾ ਸਟੋਰੀ ਭੇਜੀ ਤੇਰੀ ਰੇਂਜ ਨਹੀਂ ਆਉਂਦੀ ਮੁੜ ਕੇ।
ਬਾਹਾ ਪੱਕਾ, ਮਾਹਾ ਪੱਕਾ ਆਊਗੀ ਆਊਗੀ। ਅੱਛਾ ਬੜੇ ਤੁਸੀਂ ਯਾਰ ਲੈਕਸ ਜਿਵੇਂ ਚਾਰੇ ਬੰਦੇ ਬਿਠਾਏ ਆ ਅੱਜ, ਇਹ ਸਕੀਮ ਲਾ ਕੇ ਦੇ ਲੈ। ਬੱਲੇ ਉਹ ਪਾਲੇ ਤੇਰੇ ਅੱਜ ਬੜੀ ਸਵੇਰੇ ਸਵੇਰੇ ਕਾਹਲੀ ਚੱਕੀ ਐ ਹੈ ਪਾਲੇ। ਲਓ ਜੀ ਮਿੱਤਰੋ, ਤੀਆ ਦਿਨ ਆ ਗਿਆ ਅੱਜ ਸਾਡਾ ਗੰਨੇ ਤੇ, ਤੇ ਯੋਧੇ ਆਪਣੇ ਚੱਲ ਰਹੇ ਪੂਰੇ ਜੋਰਾਂ ਸ਼ੋਰਾਂ ਦੇ ਨਾਲ। ਸੋ ਦੇਖੋ ਕਿਰਚ ਕਿਰਪਾਨਾਂ ਗੰਡਾਸੇ ਦਾਤੂਏ, ਮੈਂ ਕਹਿੰਦਾ ਕੋਈ ਐਸਾ ਹਥਿਆਰ ਨਹੀਂ ਜਿਹੜਾ ਨਹੀਂ ਰੱਖਿਆ। ਆਹ ਚੱਕਦੇ ਆਪਾਂ ਆਪਾਂ ਲੈ ਲਈਏ ਆਪਣੇ ਜਸਤਾਨੇ ਕੱਲ੍ਹ ਵਾਲੇ। ਸੋ ਟੀਮਾਂ ਪਹੁੰਚ ਚੁੱਕੀਆਂ ਨੇ ਜੀ ਆਪਣੀਆਂ ਡਿਊਟੀਆਂ ਤੇ। ਤੇ ਹਾਂਜੀ ਠੀਕ ਠਾਕ ਹੋ ਭਾਗ ਸਿਓ?
ਠੀਕ ਆ ਵੀਰੇ।
ਪਾਕ ਥੋੜਾ ਜਿਹਾ ਜੋ ਹੋਆ ਡਾਊਨ।
ਅੱਜ ਇਹ ਨਾ ਤੈਨੂੰ ਜਾਣ ਦਿੱਤਾ ਹਨਾ, ਅੱਜ ਇਹਨੇ ਦੇ ਲਿਆ ਕਿਤੇ, ਅੱਜ ਤਾਂ ਜਾਣਾ ਤਾਂ।
ਕਹਿੰਦਾ ਜੇ ਜੇ ਕਹਿੰਦਾ ਤੂੰ ਜਾਊਂਗਾ ਤੇਰੇ ਨਾਲੇ ਜਾਊਂ।
ਹਾਂ ਦੱਸ, ਜਿੱਥੇ ਚੱਲੂਗਾ ਚੱਲੂਗੀ ਨਾਲ ਤੇਰੇ, ਮੈਂ ਟਿਕਟਾਂ ਦੋ ਲੈ ਲਈਆਂ, ਉਹ ਕੰਮ ਕਰਤਾ ਅੱਜ ਤਾਂ ਹੈ ਭਾਗਿਆ ਚ।
ਹਾਂ ਠੀਕ ਆ, ਠੀਕ ਆ।
ਮੰਨਦਾ ਹੀ ਨਹੀਂ ਮਹਾ ਯਾਰ ਤੂੰ ਮੈਨੂੰ।
ਹੋਰ ਠੀਕ ਹੈ।
ਇਹ ਅਸੀਂ ਕਿਹਾ ਤੇਰੇ ਨਾਲ ਹੀ ਜਾਉਂਗੇ ਅਸੀਂ ਜਿੱਥੇ ਜਾਉਂਗੇ।
ਲੋਅਰ ਨਵੀਂ ਪਾਇਆ ਅੱਜ, ਲੋਅਰ ਪਜਾਮੀ ਹੈ ਤੂੰ ਕੱਲਾ ਕੱਲਾ ਜੀ ਲਿਆਉਣਾ।
ਕਿਆ ਹੋਰ ਹੋਰ ਕੀ। ਹੂੰ।
ਅੱਛਾ ਲੈ ਆ ਗਿਆ ਤੇਰੇ ਕੋਲ ਨੂੰ, ਹੰਗੂਰੇ ਚ ਭਰੀ ਜਾਂਦਾ, ਉਹੀ ਹੰਗੂਰੇ ਚ ਭਰੀ ਜਾਂਦਾ ਆ ਗਿਆ।
ਹੋਰ ਸਿਹਤਾਂ ਠੀਕ ਹੈ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਠੀਕ ਹੈ। ਉਹ ਕਾਤੇ ਐਂ ਕਹੀ ਜਾਂਦਾ ਵੀ ਡਾਊਨ ਹੈ, ਡਾਊਨ ਹੈ, ਡੀਪਾ ਚ ਡਾਊਨ ਹੈ।
ਨਹੀਂ ਜੋ ਊਂ ਕਹਿੰਦੇ ਆ ਵੀ ਅਸੀਂ ਡਾਊਨ ਆ, ਐਂ ਕਹਿੰਦੇ ਆ। ਹਾਂ, ਇਹ ਇਹ ਨਾ ਉਧਰ ਦੇਖ, ਉਹਦੇ ਉਹਨੇ ਵੀ ਰੇਤ ਲਾ ਲਿਆ ਐਂ ਕਰਕੇ।
ਬੰਦਾ ਬਣ ਜਾ ਤੂੰ ਬੰਦਾ, ਦੂਆ ਡਾਊਨ ਕਹਿਣਾ। ਉਹ ਵੀ ਮਗਰਲੇ ਪਾਸੇ ਦੂਆ ਹੀ ਦਾ ਤੂੰ ਇਹ ਚੱਕੀ ਫਿਰਦਾ, ਉਹ
ਉਹ ਉਹ ਆ ਗੜਾਸਾ ਕਾਲੇ ਉਹਦੇ।
ਖਾਸਾ ਹਰਖਿਆ ਜਾ ਫਿਰਦਾ, ਉਹਨੇ ਵੀ ਜਾਣਾ ਅੱਜ ਕਿਤੇ।
ਹਾਂ ਹਾਂ, ਮਾਰਦਾ ਪਤਾ ਕਿਵੇਂ ਆ।
ਅੱਛਾ, ਰਾਤ ਰਾਤ ਕਿੱਥੇ ਗਿਆ ਵਾ? ਰਾਤ ਕਿੱਥੇ ਗਿਆ ਵਾ?
ਰਾਤ ਉਹ ਵਿਆਹ ਗਿਆ ਪਤਾ ਉਹ ਰਾਤ ਫਿਰ।
ਹਾਂ, ਤਾਂ ਹੀ ਬਈ ਖਾਤਾ ਬਹੁਤ ਤੇ ਮਾਲ ਪੱਤਾ ਚੰਗਾ ਬਾਈ, ਤਾਂ ਹੀ ਜ਼ੋਰ ਦਿਖਾ ਰਿਹਾ ਹੈ।
ਹੋਰ ਕਿਆ, ਸਾਨੂੰ ਪਤਾ ਕਿਆ ਕਹਿੰਦਾ ਐਂ ਕਰਕੇ, ਚਾਚਾ ਕਿਵੇਂ ਆ?
ਹਾਂ, ਅੱਛਾ, ਇਹ ਸਵੇਰੇ, ਅੱਛਾ ਰਾਤ ਮੁੱਛਾਂ ਜੀ ਚੜਾ ਕੇ ਟੋਕਾ ਟੁੱਕ ਦੇ ਤੇ ਜਦ
ਹੂੰ ਹਾਂ ਰਾਤ
ਉਹ ਬਹੁਤ ਉਹ ਆ ਜਾਓ ਸਾਲੇ ਅੰਦਰ ਫੋਨ ਕਰਿਆ, ਉਹ ਆ ਜਾਓ ਕਦ ਆਉਂਗੇ?
ਜਦ ਜਦ ਲੇਟ ਹੋ ਗਿਆ ਤਾਂ ਕਰਾਂ।
ਮੈਂ ਸਾਲੇ ਨੂੰ ਐ ਕਰ ਦੂੰਗਾ, ਆਏ ਨਹੀਂ ਭੈਣ ਚੋ, ਮੈਂ ਉਰੇ ਰੇਤਾ ਦਿਖਦਾ ਹੈ।
ਹਾਂ ਗੋਗੀ, ਆ ਗੋਗੀ ਭਾਰੀ ਪਈ ਜਾਂਦਾ ਯਾਰ ਮੇਰੇ ਛੋਟੇ ਵੀਰ ਤੇ। ਇਹ ਚੱਕਰ ਕੀ ਹੈ ਯਾਰ? ਆ ਜਾ ਲੈ ਕੇ ਗੰਡਾਸਾ ਕਿੱਥੇ ਆ? ਆ ਜਾ, ਮੈਂ ਵੀ ਉਰੇ ਹਜੇ ਬਾਅਦ ਚ ਪਾਉਂਗਾ ਜਸਤਾਨੇ
ਜਦ ਕਹਿੰਦੀ ਕੁੱਤੀ ਚੋਰਾਂ ਨਾਲ ਰਲੀ ਵੀ ਹੁੰਦੀ ਹੈ ਨਾ, ਫਿਰ ਸਾਰਾ ਕੁਝ ਹੋਈ ਜਾਂਦਾ ਉਹਨੂੰ।
ਤੈਨੂੰ।
ਇਹਦਾ ਮਤਲਬ ਇਹ ਕੁੱਤੀ ਉਹ ਸਮਝੀ ਜਾਂਦਾ ਆਪਣੇ ਆਪ ਨੂੰ।
ਓਏ ਹੋਏ ਹੋਏ ਹੋਏ, ਵਾਹਿਗੁਰੂ, ਓਏ ਰੱਬਾ, ਓਏ ਓਏ ਕਿੰਨਾ ਗਲਤ ਕਹਿਤਾ ਭਾਗਿਆ ਚ ਤੈਨੂੰ। ਓਏ ਓਏ ਹੋਏ ਹੋਏ ਹੋਏ, ਚਾਚਾ ਜੀ ਦੇ ਸਾਹਮਣੇ ਕਹਿਤਾ ਨਾਲੇ ਤੈਨੂੰ।
ਚੱਲ ਕੋਈ ਗੱਲ ਨਹੀਂ, ਕਹਿ ਲੈਣ ਦੇ।
ਕਹੀ ਜਾਣ ਦੇ।
ਜਾਂ ਡੁੱਬ ਜਾ ਉੱਥੇ ਕੋਈ ਹੈ, ਜਾਂ ਮਾਰ ਛਾਲ ਕੱਪੜੇ ਖੋਲ ਕੇ ਛੇਤੀ, ਕੱਪੜੇ ਨਾ ਗਿੱਲੇ ਕਰੀ।
ਨਾ ਨਾ ਨਹੀਂ ਨਾ ਉਹ ਯਾਰ
ਉਹੀ ਨਾ ਕਿਸੇ ਦੇ ਕਹੇ ਛਾਲ ਮਾਰਨੀ, ਸਾਲਾ ਪਾਣੀ ਠੰਡਾ ਬਹੁਤ ਆ।
ਉਹ ਉਹ ਪਤਾ ਉਹਨਾਂ ਨੂੰ, ਜਿਹੜੇ ਜਿਹੜੇ ਲੋਕ ਵੀਰ ਦੇਖਣਗੇ ਉਹਨਾਂ ਨੂੰ ਪਤਾ ਵੀ ਹੈ ਜੇ ਬੰਦਾ ਉਹ ਗੋਗੀ।
ਲਓ ਭਾਈ ਮਿੱਤਰੋ, ਅੱਜ ਕੰਮ ਕਹਿੰਦੇ ਜੋਰਾਂ ਸ਼ੋਰਾਂ ਨਾਲ ਚੱਲਦਾ। ਪਾਲੇ ਕਿੱਧਰ ਦੀ ਤਿਆਰੀ ਹੈ? ਪਾਲੇ ਨੂੰ ਪੁੱਛੀ ਯਾਰ ਪਹਿਲਾਂ ਤਾਂ। ਲਓ ਜੀ, ਅੱਜ ਸਾਡੇ ਪਿੰਡ ਤੋਂ ਸਮੂਹ ਸਾਡੇ ਨੌਜਵਾਨ, ਸਾਡਾ ਕਲੱਬ ਕਮੇਟੀ ਦਾ ਹਨਾ ਜਿੰਨਾ ਵੀ ਹੈ ਉਹ। ਪਾਲੇ ਠੀਕ ਹੈ? ਕਿੱਥੇ ਨੂੰ ਤਿਆਰੀ ਹੋ ਗਈ ਅੱਜ ਫਿਰ?
ਹਾਂਜੀ ਹਾਂ, ਅੱਜ ਸ਼ਾਮ ਨੂੰ ਹਜ਼ੂਰ ਸਾਹਿਬ ਦੀ।
ਅੱਜ ਭਾਈ ਚੱਲੇ ਆ ਹਜੂਰ ਸਾਹਿਬ ਨੂੰ ਹਨਾ।
ਹਾਂਜੀ।
ਕਿ ਕੀ ਕੀ ਸਾਧਨਾਂ ਰਾਹੀਂ ਚੱਲੇ ਆ? ਕਿੰਨੇ ਦਿਨ ਦਾ ਤੁਹਾਡਾ ਪ੍ਰੋਗਰਾਮ ਹੈ, ਪ੍ਰੋਸੈਸ ਹੈ? ਮੈਨੂੰ ਵੀ ਆਇਆ ਤਾਂ ਸੱਦਾ ਪੱਤਰ ਆਇਆ ਤਾਂ, ਸੋ ਥੋੜੇ ਜਿਹੇ ਰਝੇਵਿਆਂ ਕਰਕੇ ਪਾਲੇ ਤੈਨੂੰ ਪਤਾ ਹੀ ਆ ਹੁਣ ਮੈਨੂੰ ਵੈਸੇ ਵੀਡੀਓ ਕਰਕੇ ਬੜੀ ਆਉਣ ਜਾਣ ਜੀ ਰਹਿੰਦੀ ਹੈ।
ਕੰਮ ਕਾਰ
ਮੈਨੂੰ ਆਇਆ ਵੀ ਯਾਰ ਮਾੜਾ ਮੋਟਾ ਕਰਾ ਦੇਵਾਂ, ਇਹ ਵੀ ਅੱਖਾਂ ਕੱਢੀ ਜਾਂਦੇ ਰੋਜ਼ ਹੁਣ ਕਿ ਨਹੀਂ ਗੋਗੀ? ਮਾ ਮੈਂ ਵੀ ਕਰਾ ਦੇਵਾਂ ਥੋੜਾ ਜਿਹਾ, ਅੱਖਾਂ ਜਿਹੀਆਂ ਕੱਢੀ ਜਾਂਦੇ ਗੋਗੀ ਨਹੀਂ ਰੋਜ਼।
ਗੋਗੀ ਜ਼ਿਆਦੇ ਕੱਢਦਾ।
ਉਹਦੇ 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 ਅੱਖਾਂ ਕੱਢਦਾ, ਹਲੇ ਵੀ ਦੇਖਦਾ ਦੇਖ ਜਦੀ ਪਿੱਛੇ ਤੇ ਫਿਰ ਕੰਮ ਢਿੱਲਾ ਪੈ ਜਾਂਦਾ ਨਾ ਕਰੇ ਕਿਆ। ਹੁਣ ਤੈਨੂੰ ਪਤਾ ਕੰਮ ਪਾਲੇ ਜ਼ਰੂਰੀ ਹੈ ਕਿ ਨਹੀਂ?
ਜ਼ਰੂਰੀ।
ਹੁਣ ਤੁਸੀਂ ਕਿੰਨੇ ਦਿਨ ਲਾ ਕੇ ਆਉਣੇ ਆ?
ਅਸੀਂ ਅੱਜ ਸ਼ਾਮ ਨੂੰ ਜਾਣਾ, ਪੰਦਰਾਂ ਸੋਲਾਂ ਤੱਕ ਵਾਪਸ ਆਉਂਗੇ।
ਪੰਦਰਾਂ ਸੋਲਾਂ ਨਹੀਂ, ਰਾਤ ਤਾਂ ਮੈਨੂੰ ਕਹਿੰਦੇ ਗਿਆਰਾਂ ਗਿਆਰਾਂ ਤਰੀਕ ਤੱਕ ਆ ਜਾਣਾ
ਉਹ ਤਾਂ ਵੈਸੇ ਗੱਲਾਂ ਗੱਲਾਂ ਜੀ ਚ ਕਹਿੰਦੇ ਆ ਹਲੇ।
ਤੁਸੀਂ ਨੇ ਬਾਬੇ ਦਾ। ਚਲੋ ਆਪਾਂ ਨੇ ਦੇਖ ਮੇਨ ਤੁਸੀਂ ਗੁਰਦੁਆਰਾ ਉੱਥੇ ਜਾਣਾ ਹੈ ਨਾ, ਹਜੂਰ ਸਾਹਿਬ ਜਾਣਾ, ਫਿਰ ਅੱਗੇ ਨਾਨਕ ਜੀ ਦੇ ਵੀ ਜਾਣਾ ਹੋਊਗਾ ਹਨਾ, ਬਾਬੇ ਨਾਨਕ ਜੀ ਦੇ ਉੱਥੇ ਹਨਾ ਗੁਰਦੁਆਰਾ ਸਾਹਿਬ 'ਚ।
ਹਜ਼ੂਰ ਸਾਹਿਬ। ਹੂੰ।
ਬਸ ਇਹੀ ਹੈ ਆਉਂਦੇ ਆਉਂਦੇ ਰਸਤੇ 'ਚ ਵੀ ਜਿਹੜੇ ਤੁਸੀਂ ਗੁਰਦੁਆਰੇ ਗੁਰੂ ਧਾਮੀ ਵੀ ਕੱਢੂਗੇ ਸਾਰੇ।
ਐ ਨਹੀਂ ਹੁਣ ਪਤਾ ਜੀ ਮੈਨੂੰ ਪੂਰਾ।
ਠੀਕ ਹੈ, ਨਾ ਨਾ ਚੱਲ ਵਧੀਆ ਗੱਲ ਹੈ ਬਾਈ, ਕਰਮ ਵਾਲੇ ਆ ਹਨਾ ਜਿਹੜੇ ਚੱਲੇ ਆ ਤੁਸੀਂ ਗੱਡੀਆਂ 'ਚ, ਬਹੁਤ ਵਧੀਆ ਗੱਲ ਹੈ। ਸੋ ਅੱਜ ਇਹਨਾਂ ਦੇ ਜਦ ਤੁਸੀਂ ਜਾਓਗੇ ਲਵਾਂਗੇ ਕਲਿੱਪ ਆਪਾਂ ਵਿੱਚ।
ਬਸ ਸ਼ਾਮ ਨੂੰ ਜਾਣਾ, ਰਾਤ ਨੂੰ।
ਹਾਂ ਬਸ ਬਸ ਠੀਕ ਹੈ ਠੀਕ ਹੈ ਠੀਕ ਹੈ। ਸਵੇਰੇ ਅੱਜ ਤੁਸੀਂ ਆਉਂਦੀ ਸਾਰ ਆਗ ਦੇ ਗਲ ਪੈ ਗਿਆ ਸੀ।
ਆ ਫਿਰ ਆ ਬਚ ਗਏ ਤੇ ਨਾ ਮੈਂ ਬੰਨ ਕੇ ਰੱਖ ਦਈਏ,
ਹਾਂ
ਡਿੰਪਾ ਲੇਟ ਅੱਜ,
ਇਹ ਸਾਈਡ ਤੇ ਲਾ ਦਾਂਗੇ, ਦੋ ਦੋ ਭਾਰ ਕੁਤਰੀ ਜਾਊਂਗੀ।
ਡਿੰਪਾ ਲੇਟ ਆਇਆ ਅੱਜ।
ਉਹ ਕਹਿੰਦੇ ਆ ਇਹ ਐਂ ਕਹਿੰਦੇ ਆ ਨਾ ਲੇਟ ਨਹੀਂ, ਇਹ ਪਤਾ ਕਾਹਦੇ ਲੱਗੇ ਵੇ ਆ, ਕਹਿੰਦੇ ਸਾਡਾ ਤਾਂ ਸਰ ਜਾਂਦਾ, ਡੰਗਰਾਂ ਦਾ ਬੜਾ ਜ਼ਰੂਰੀ ਆ।
ਡਿੰਪੇ ਚ ਲੇਟ ਆਇਆ ਬਈ ਤੂੰ, ਕੀ ਗੱਲ? ਹਾਂ, ਐਮੀ ਵਿਰਕ ਬਣਦੇ ਆ।
ਚੱਲ ਕੋਈ ਨਾ।
ਹੋਰ ਕਿਆ ਰਾਤ ਫਿਰ
ਉਹ ਤੂੜੀ ਵਾਲੇ ਦਾ ਵੀ ਹਾਲ ਚਾਲ ਪੁੱਛ ਲੈ।
ਤੂੜੀ ਦਾ ਉਹ ਇਹਨੂੰ ਨਾ ਅਸਲ ਚ ਇਹਨੂੰ ਨਾ ਫਿਕਰ ਖਾਈ ਜਾਂਦਾ ਵੀ ਜਦੋਂ ਉਹ ਨਾ ਆਏ ਤਾਂ ਫਿਰ ਸਾਲੀ ਆਪ ਚੱਕਣੀ ਪੈਣੀ ਆ। ਉਹ ਤੈਨੂੰ ਨਹੀਂ ਲਾਉਂਦਾ, ਮੈਂ ਨਹੀਂ ਲਾਉਂਦਾ ਤੈਨੂੰ।
ਉਹ ਨਾ ਨਾ ਨਹੀਂ ਤਾਂ ਫਿਰ ਚੱਕੂਗੇ ਹੀ।
ਲੈ ਚੱਕੂਗੇ ਇੱਥੇ ਬੰਬ ਬੋਲੀ ਪਈ ਆ।
ਉਹ ਨਾ ਉਹ ਗੱਲ ਕਰਦਾ ਵੀ ਉਹਨਾਂ ਨੂੰ ਪੁੱਛਦਾ ਸਾ ਹੁਣ।
ਕੋਈ ਨਾ ਆ ਜਾਣਗੇ ਯਾਰ, ਮੈਂ ਕਹਤਾ ਉਹਨਾਂ ਨੂੰ।
ਐ ਕਿਤੇ ਐ ਕਿ ਦਬਦਾ ਭਾਗਾ, ਭਾਗਾ ਨਹੀਂ ਦਬਦਾ।
ਆਇਆ ਤਾਂ ਨਹੀਂ ਆਇਆ ਤਾਂ ਫਿਰ ਗੇਰ ਪਹਿਲਾਂ ਸਾਰੀ ਨਹੀਂ ਗੇਰੀ ਪਿਛਲੇ ਸਾਲ।
ਕਦ ਉਹ ਸਾਨੂੰ ਪਤਾ ਸੀ ਕਿਵੇਂ ਕੰਮ ਲਿਆ ਤੇਥੋਂ।
ਤੂੰ ਤਾਂ ਆਉਂਦਾ ਹੀ ਨਹੀਂ ਤਾਂ, ਤੂੰ ਕਿੱਥੇ ਆਉਣਾ ਤਾਂ?
ਆ ਗੋਗੀ ਹੈ, ਗੋਗੀ।
ਤੂੰ ਵੀ ਘੇਰ ਕੇ ਆਉਂਦਾ, ਮੈਂ ਜੱਸਾ ਫਸ ਜਾਂਦਾ ਤਾਂ ਪੁੱਛੀ
ਹਾਂ ਆਹੋ ਆਹੋ ਚਾਚੀ ਦੱਸੀ ਮੜ ਜੇ ਇਹਨੂੰ।
ਬਾਕੀ ਹੁਣ ਤਾਂ ਤੁਸੀਂ ਐਂ ਦੇਖ ਲਓ ਵੀ ਸਿਰੇ ਲਾਉਂਦਾ ਔਖਾ ਸੌਖਾ।
ਹਾਂ
ਐ ਕਿ ਭਾਗਾ ਦਬਦਾ ਨਹੀਂ, ਕਹਿੰਦਾ ਮੈਂ ਚੱਕ ਦੂੰਗਾ ਕਿਤੇ।
ਨਾ ਨਾ
ਐਤਕੀ ਤਾਂ ਦਬ ਗਿਆ ਇਹ।
ਇਹਨੇ ਤੂੜੀ ਵਾਲੀ ਵੀ ਚਲਾਉਣੀ
ਐਤਕੀ ਤਾਂ ਮੇਰੇ ਮਗਰ ਪਿਆ ਰਿਹਾ, ਕਹਿੰਦਾ ਵੀ ਜੋ ਮਰਜ਼ੀ ਹੋ ਜਾਵੇ ਤੂੜੀ ਚਕਵਾ ਦੇ। ਕਹਿੰਦਾ ਐਤਕੀ ਜੋ ਮਰਜ਼ੀ ਕਰ ਲੈ, ਕਹਿੰਦਾ ਕਮਿਸ਼ਨ ਚੱਕ, ਕਹਿੰਦਾ ਪੈਸੇ ਤੈਨੂੰ ਰਿਸ਼ਵਤ ਦਿੰਨਾ, ਕਹਿੰਦਾ ਤੂੜੀ ਬਕਵਾ ਦੇ।
ਤਾਂ ਹੀ ਤਾਂ ਫੌਜੀ ਨਹੀਂ ਬੋਲਿਆ ਵੀ ਚੱਲੀ ਜਾਣ ਦੇ।
ਪਿਛਲੀ ਵਾਰ ਲੋਡ ਥੋੜਾ ਜ਼ਿਆਦਾ ਹੋ ਗਿਆ ਤਾਂ ਇੱਕ ਤਾਂ ਡਿੰਪੇ 'ਚ ਹੋ ਗਿਆ ਤਾਂ ਸ਼ੈੱਡ ਦਾ ਕੰਮ ਪਹਿਲਾਂ ਜਨਵਰੀ ਜਨਵਰੀ ਸਾਰਾ ਸ਼ੈੱਡ ਨੇ ਦਮ ਤੋੜ ਕੇ ਰੱਖਿਆ, ਠੀਕ ਹੈ।
ਐਤਕੀ ਵੀ ਹੋ ਜਾਂਦਾ ਤਾਂ
ਫਿਰ ਫਰਵਰੀ 'ਚ ਲੱਗੇ ਤੂੜੀ ਨੂੰ, ਫਿਰ ਲੱਗਿਆ ਗੰਨਾ, ਫਿਰ ਬਾਈ ਜਲੂਸ ਨਿਕਲ ਗਿਆ, ਫਿਰ ਜਦੀ ਰਿਪੇਅਰਾਂ ਸ਼ੁਰੂ ਹੋ ਗਈਆਂ।
ਬਹੁਤ ਕੰਮ ਕਰਦੇ ਆ ਆਪਾਂ, ਬਹੁਤ।
ਕੰਮ ਤਾਂ ਬਹੁਤ ਆ।
ਲੈ ਵੀ ਦੱਸੇ ਬਣਾ
ਹੈਲੋ, ਬਹੁਤ ਕੰਮ ਕਰਦੇ ਆ।
ਗੋਗੀ ਨੇ ਵਿਆਹ ਰਾਤ ਦਾ ਐ ਚੱਲਦਾ ਗੜਾਸਾ।
ਜਾਨ ਆ ਸਰੀਰਾਂ 'ਚ ਜਾਨ, ਝੋਟਿਆਂ ਦੇ ਲਾਣੇ ਤੋਂ ਸੁਣੀ ਦੇ
ਹਾਂ,
ਉਹ ਉਹ ਕਿਸੇ ਦਾ ਨਹੀਂ ਓਏ, ਕਿਸੇ ਦਾ ਨਹੀਂ।
ਨੇ।
ਅੱਜ ਖਿੱਚਿਆ ਜਾਊਗਾ ਅੱਧ ਦੇ ਉੱਪਰ
ਬਸ ਅੱਜ ਲਾ ਦੇਣਾ ਨੇੜੇ।
ਹਨਾ, ਅੱਧ ਦੇ ਉੱਪਰ ਕਿਆ ਨੇੜਿਓ ਲਾ ਦੇਣਾ ਬਸ, ਸਮਝ ਤੂੰ।
ਜੱਸੇ
ਕੱਲ ਨੂੰ ਬਸਰਮ ਪੱਟਣਾ,
ਬਸ ਹੋਰ ਨਾ ਪਾਈ ਤੂੰ, ਹੋਰ ਨਾ ਪਾਈ।
ਕਿਆ ਆਲੂ, ਕਿਆ
ਕੱਲ ਨੂੰ ਬਸਰਮ ਪੱਟਣਾ ਸਬਜ਼ੀਆਂ ਦਾ ਰਾਜਾ।
ਆਲੂ
ਹਾਂ
ਗੋਗੀ ਡੋਲਾ ਸੁੱਕ ਗਈਆਂ ਆਪਣੀਆਂ ਨਾ ਉਹ ਹੈ।
ਨਾ ਮੀਂਹ ਆ ਪਾਪਾ ਜੀ ਕਹਿੰਦਾ।
ਕਹਿਤਾ ਫਿਰ ਤਾਂ ਉਹਨੂੰ ਸਵੇਰੇ ਆਊਗਾ। ਬਸ ਠੀਕ ਹੈ, ਕੋਈ ਗੱਲ। ਕੱਲ ਨੂੰ ਗੰਨੇ ਦਾ ਰੋਕ ਦਾਂਗੇ ਕੰਮ ਫਿਰ।
ਹਾਂ
ਦਿਹਾੜੀ ਤਾਂ ਲੱਗਣੀ ਵੀ ਨਹੀਂ ਆਲੂਆਂ ਨੂੰ, ਕਿ ਦਿਹਾੜੀ ਲਾਜੂ ਉਹ। ਅੱਜ ਉਹ ਵੀ ਲਿਆਉਣੀ ਹੈ ਗੋਗੀ ਫਿਰ, ਜਿਹੜੇ ਆਲੂ ਪਾਉਣ ਵਾਸਤੇ ਉਹ ਹੈ।
ਉਹ ਆ ਗਿਆ।
ਬੀਤੀ ਅੱਜ ਫੇਰ ਜਾਂਦਾ, ਦੇਖ ਲਾ ਉੱਥੇ ਨੂੰ ਫੇਰ ਜਾਂਦਾ, ਰੋਜ਼ ਪੰਗੇ ਲਾਉਂਦਾ ਨਾਲੇ ਉਹਦੇ ਨਾਲ ਪੰਗੇ ਆਪ ਲਾਉਂਦਾ ਇਹ, ਘੱਟ ਨਹੀਂ ਇਹ।
ਆਹ ਦੇਖ ਲਓ ਪਾਲਾ ਗਿਆ ਕਹਿੰਦਾ, ਕਹਿੰਦਾ ਗੋਗੀ ਤਾਂ ਗਾਲਾਂ ਜੀਆਂ ਖਾਂਦਾ ਠੀਕ ਹੀ ਆ।
ਹੁਣ ਮਾਹੌਲ ਭਖਿਆ, ਹੁਣ ਲੋਹੜੀ ਵਾਲੀ ਡਿਸਕਸ਼ਨ ਚੱਲਦੀ ਆ।
ਪੂਰਾ
ਕਹਿੰਦੇ ਉਹੀ ਉਹੀ ਟਿੱਕੀਆਂ ਕਰਾਉਂਦੇ ਫਿਰੀਏ ਗੋਲ ਗੱਪਿਆਂ, ਖਾ ਤਾਂ ਕੋਈ ਹੋਈ ਨਹੀਂ।
ਹਾਂ, ਦਿਨ ਦਿਨ ਨੂੰ ਲੜਦੇ ਫਿਰ ਕੇ ਕਹੀ ਕਰਾਉਣਾ ਨਹੀਂ, ਐ ਨਹੀਂ ਕਰਨੀ ਹੈ, ਫਲਾਣਾ ਨਹੀਂ ਕਰਨੀ ਹੈ।
ਆਟੇ ਵਾਲੇ ਚਾਹੀਦੇ ਗੋਲ ਗੱਪੇ, ਸੂਜੀ ਵਾਲੇ ਨਹੀਂ ਚਾਹੀਦੇ।
ਹਾਂ, ਇੱਕ ਨਹੀਂ ਖਾਦਾ
ਸਾਲਾ ਇੱਕ ਨਹੀਂ ਖਾ ਹੋਇਆ।
ਆਹ ਗੰਨਾ ਦੇਖ ਵੀਰ ਜੀ, ਹਲੇ ਰੋਈ ਜਾਂਦੇ ਆ, ਹਰਸ਼ ਵੀ ਰੋਣੀ ਵੀ ਸਾਡਾ ਗੰਨਾ ਜੇ ਇਹ ਸਿੱਧਾ ਹੋਵੇ ਨਾ ਉਹ ਅਸਮਾਨ ਨੂੰ ਲੱਗੇ।
ਬਾਬਾ ਬਸ ਥੋੜਾ ਥੱਲੇ ਆ ਜਾ।
ਦੇਖ ਤਾਂ ਸਹੀ, ਤੇ ਤਿੰਨ ਫੁੱਟ ਚਾਰ ਫੁੱਟ ਤਾਂ ਇਹਨੂੰ ਗਿਆ ਵਾ।
ਹੈਗੀ ਆ। ਨਹੀਂ, ਉਹਨਾਂ ਦਾ ਚੱਲ ਵੀਹ ਫੁੱਟ ਦਾ, ਆਪਣੇ ਵਾਲਾ ਚੌਦਾਂ ਫੁੱਟ ਦਾ ਤਾਂ ਹੈਗਾ ਹੈ।
ਤੇਰਾਂ ਚੌਦਾਂ ਤੱਕ ਤਾਂ ਹੈਗਾ ਆਪਣਾ। ਆ ਲੈ ਆ ਹੋਰ ਘਟਾਤਾ ਨਹੀਂ, ਛੋਟਾ ਕਰਤਾ ਕਰਨਾ ਤੂੰ ਕਾ ਤੇ ਯਾਰ ਚਾਚਾ ਇਦਾਂ ਕਰਦਾ।
ਪ੍ਰੈਸ ਕਰਾ ਕੇ ਦੇਖ ਲਓ ਤੁਹਾਨੂੰ ਕਿੱਧਰ ਸਿੱਧਾ।
ਯਾਰ ਜਿਹੜਾ ਟਾਈਮ ਟੂਮ ਸਹੀ ਕਰਨਾ ਆ ਜਾ।
ਕਿਹਦਾ ਸੋਨੀ ਦਾ ਫੋਨ ਅੱਜ?
ਨਹੀਂ
ਅੱਛਾ ਚੰਨੀ ਮਿੱਤਰ, ਸੋਨੀ ਨੂੰ ਨਹੀਂ ਕਰਿਆ ਫੋਨ ਐਤਕੀ?
ਨਹੀਂ ਸੁੱਚ ਬੰਦ ਕਰੀ ਬੈਠਾ।
ਆਮ ਲੱਗੇ ਹੋਏ ਸੀ ਨੇ।
ਸੋਨੀ ਹੈ ਸੁੱਚ ਬੰਦ ਹੈ।
ਹਾਂ
ਇੱਕ ਬੰਦਾ ਕੋਈ ਨਹੀਂ ਆਜੂ ਕਿਤੇ।
ਕੋਈ ਨਾ ਕੋਈ ਫਸੂਗਾ, ਆਊਗਾ ਕੋਈ ਨਾ ਡਿੱਕੇ ਕੋਈ ਨਾ।
ਆਪਾਂ ਕੱਲ ਨੂੰ ਕਰ ਲੂੰਗੇ ਸੁੱਚ ਬੰਦ ਵੀ।
ਪਤਾ ਨਹੀਂ ਕੋਈ ਨਾ ਆ ਜੀ
ਕੱਲ ਨੂੰ।
ਇਹਦੇ ਚ ਇਹਦੇ ਚ ਰਸ ਵੀ ਨਿਕਲਦਾ ਨਾ,
ਮਾਰ ਲਈ ਕਿਹੜਾ ਕੋਈ ਨਾ ਜਾਣਾ ਹੋਇਆ।
ਅੱਛਾ,
ਉਹ ਰਸ ਫਿਰ ਲੋਕ ਪੀਂਦੇ ਆ। ਫਿਰ ਆਪਾਂ ਆਪਾਂ ਕੱਲ ਨੂੰ ਸਵਿੱਚ ਬੰਦ ਕਰਨਾ, ਸੋਨੀ ਬਾਪੂ ਸਵਿੱਚ ਬੰਦ ਕਰੀ ਫਿਰਦਾ।
ਸੁੱਚ ਬੰਦ ਕਰਾਂਗੇ ਕੋਈ ਨਾ। ਹਾਂ ਲਓ ਭਾਈ ਮਿੱਤਰੋ, ਸ਼ਾਮ ਦਾ ਟਾਈਮ ਹੋ ਗਿਆ, ਗੁਰਦੁਆਰਾ ਸਾਹਿਬ ਲੱਗ ਗਿਆ ਤੇ ਅੱਜ ਚੰਗੀ ਝੱਟ ਮਾਰਤੀ ਅੱਜ ਵੀ। ਦੇਖ ਲਓ ਤੁਸੀਂ, ਸਾਡਾ ਚਾਲੀ ਕੁ ਭਰੀਆਂ ਦਾ ਟਾਰਗੇਟ ਹੁੰਦਾ, ਵਿੱਚ ਨੂੰ ਦੋ ਕੁ ਵਾਰ ਆਉਣਾ ਜਾਣਾ ਪੈ ਗਿਆ, ਰਿਸ਼ਤੇਦਾਰ ਵੀ ਆ ਗਏ ਤੇ ਘਰਾਂ ਤੋਂ, ਤਾਂ ਕਰਕੇ ਥੋੜੀ ਜਿਹੀ ਕੈਵਰੇਜ ਡਾਊਨ ਪੈ ਗਈ। ਗੋਗੀ ਸੋਹਣਾ ਕੰਮ ਹੋ ਗਿਆ ਨਾ ਅੱਜ ਵੀ। ਇਹ ਮੈਨੂੰ ਹੁਣ ਗੰਨੇ ਦਾ ਖਿਲਾੜੀ ਪਰ ਦੱਸ ਕਿਵੇਂ ਪ੍ਰੋਸੈਸ ਆ ਹੁਣ,
ਬਸ ਐਂ ਜਾਊਗਾ ਘਲਾੜੀ ਚ।
ਕਦ ਜਾਊਗਾ ਬੁੱਗੇ? ਅੱਜ ਜਾਣਾ, ਕੱਲ ਨੂੰ ਜਾਣਾ ਖਿਲਾੜੀ ਪਰ
ਅੱਜ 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 ਜਾਊ।
ਹੁਣ ਜਾਊਗਾ ਘਲਾੜੀ ਤੇ ਉੱਥੇ ਇਹ ਕੱਟੂਗਾ ਰਾਤ, ਸਵੇਰੇ ਇਹਨੂੰ ਫੇਰ ਇਹਦਾ ਉਹ ਕਰਾਂਗੇ, ਕਚੁੰਬੜ ਕੱਢਣਾ।
ਕਚੁੰਬੜ?
ਉਹਦੇ ਮਗਰ ਲੈ ਕੇ ਜਾਊਂਗੇ।
ਠੀਕ ਹੈ, ਸਵੇਰੇ ਕੱਢੂੰਗਾ ਜੂਸ ਇਹਦਾ ਹਨਾ। ਚਲੋ
ਆਹ ਲਗਾ ਕੇ ਤੋਰੂ ਪਰਾਂ
ਆਲ ਦਾ ਕੇ ਤੌਰ ਤੋਂ ਫਿਰ ਆਗ ਪਾ ਲਾਂਗੇ, ਉਹਨੇ ਟਾਈਮ 'ਚ ਇਹਨੂੰ ਟਰਾਲੀ ਕਢਾ ਦੇਊਗਾ ਇੱਕ ਜਣਾ ਹਨਾ।
ਲਿਆ ਹੋਰ ਇਹਨੂੰ ਦੇਖਾਂ ਆੜ ਪਿੱਛੇ ਨੂੰ ਮੜਾ ਜਾ।
ਕਿਵੇਂ ਆ, ਭਾਰੀ ਤਾਂ ਨਹੀਂ ਜ਼ਿਆਦਾ ਹੈ ਚਾ? ਬਸ ਸੈੱਟ ਆ ਕੰਮ। ਆ ਠੀਕ ਹੈ, ਠੀਕ ਹੈ।
ਠੀਕ ਆ।
ਹਾਂ ਮੈਂ ਸਮਾਨ ਸਮੂਨ ਚੱਕ
ਉਹ ਵੀ ਇਹਦਾ ਗੰਡਾਸਾ ਕਿੱਥੇ ਆ?
ਬਸ ਕਿੰਨੀਆਂ ਕੁ ਭਰੀ ਜਾਣੀ, ਜਾਨੂੰ ਟਰਾਲੀ ਭਰ ਦੇਣੀ ਇਹ। ਸਾਲੇ ਸਿਰ 'ਚ ਚੁੱਪਦੇ ਆ, ਗਿਰਨਾ ਜਾਈ ਤੂੰ ਨਾ ਹੱਥ ਪੇੜਨਾ।
ਟਰਾਲੀ ਦੀਆਂ ਲਾਈਟਾਂ ਦੇ ਕਿਵੇਂ ਚਮ
ਇਹਦੇ ਚ ਆਇਆ ਵੀ ਆਪਣਾ ਜੈਕ ਚੱਕ ਕੇ ਫਟਾਫਟ ਕੰਮ ਨਿਬੜਦਾ ਹੋ ਜੂ ਕਿ ਨਹੀਂ?
ਮਾ ਮਾ ਟਰਾਲੀ ਦੀਆਂ ਲਾਈਟਾਂ ਦੇ ਕਿਵੇਂ ਚੱਕਦੀ ਆ।
ਹੈਂ ਹਾਂ ਆਇਆ ਵੀ ਇਹਦੇ ਚ ਜ਼ਿਆਦਾ ਸੌਖਾ ਰਹੂਗਾ ਆਪਣੇ ਕੰਮ ਹੈ ਵੀ।
ਹਾਂ
ਦੂਜੇ ਟਰਾਲੀ ਨਾਲ ਤੇ ਇਹਦਾ ਡਾਲਾ ਖੋਲਿਆ, ਜੈਕ ਚੱਕ ਦੇਣਾ ਸਿੱਧਾ ਆਪਣਾ।
ਉੱਪਰ
ਹਾਂ ਠੀਕ ਹੈ ਜੀ, ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ।
ਥੱਲੇ ਲਾ ਦੇਣਾ, ਥੱਲੇ
ਐਨ ਸਾਈਡ ਤੇ
ਹਾਂਜੀ ਬਾਬਾ ਜੀ, ਹੋ ਗਈ ਤਿਆਰੀ?
ਲਾ ਦੇਣਾ। ਹਾਂਜੀ ਹਾਂ, ਹੋ ਗਈ ਜੀ ਪੂਰੀ।
ਸੋ ਪਿੰਡ ਰਜਿੰਦਰਗੜ੍ਹ ਦੇ ਆਪਣੇ ਸਾਰੇ ਚਾਚੇ ਤਾਏ ਵੀਰ ਹੋਣੀ ਹੈ ਨਾ ਜਿੰਨੇ ਵੀ ਐ, ਯਾਤਰਾ ਹਜ਼ੂਰ ਸਾਹਿਬ ਦੀ ਜੀ, ਤੇ ਪਹਿਲੀ ਵਾਰ ਉਪਰਾਲਾ ਹੋ ਰਿਹਾ ਹਨਾ।
ਹਾਂਜੀ, ਹਜ਼ੂਰ ਸਾਹਿਬ ਪਹਿਲੀ ਵਾਰ।
ਆਪਣੇ ਜਿੰਨੇ ਵੀ ਕਲੱਬ ਵਾਲੇ ਆਪਣੇ ਮੰਨ ਲਓ ਕਹਿ ਲਓ ਵੀ ਜਿਵੇਂ ਲੰਗਰ ਕਮੇਟੀ ਵਾਲੇ ਜੋ ਜੋ ਮੈਂਬਰ ਨੇ ਆਪਣੇ ਹਨਾ। ਸੋ ਬਾਈ ਚੱਲੇ ਨੇ ਗੱਡੀਆਂ ਦੇ ਵਿੱਚ, ਮਹਾਰਾਜ ਚੜ੍ਹਦੀ ਕਲਾ ਰੱਖੇ, ਯਾਤਰਾ ਸੁੱਖੀ ਸਾਂਦੀ ਹਨਾ ਸੰਪੂਰਨ ਹੋਵੇ। ਹਾਂਜੀ ਪ੍ਰਧਾਨ ਜੀ, ਕਿਵੇਂ ਕਿਵੇਂ ਰੂਟ ਆ ਤੁਹਾਡਾ, ਕਿੱਥੇ ਕਿੱਥੇ ਦਾ ਰੂਟ ਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਦੋ ਤਰੀਕ ਤੋਂ ਅਸੀਂ ਪਿੰਡ ਰਜਿੰਦਰਗੜ੍ਹ ਤੋਂ ਤਖਤ ਸ੍ਰੀ ਹਜ਼ੂਰ ਸਾਹਿਬ ਨੂੰ ਚੱਲੇ ਆ ਮੇਰੇ, ਤੇ ਸਾਡੀ ਪਹਿਲੀ ਸਟੇ ਹੈਗੀ ਹੈ ਜਾ ਕੇ ਆਗਰੇ।
ਹਾਂਜੀ ਜੀ, ਹਾਂਜੀ ਹਾਂਜੀ ਹਾਂਜੀ, ਆਗਰੇ ਜੀ, ਠੀਕ ਹੈ।
ਆਗਰੇ ਹੁਣ ਤੋਂ ਹੁਣ ਰਾਤ ਦੇ ਤਕਰੀਬਨ ਅੱਠ ਵੱਜ ਚੁੱਕੇ ਆ।
ਹੁਣ ਰਾਤ ਦੇ ਕਿੰਨੇ ਵੱਜ ਚੁੱਕੇ ਆ? ਅੱਠ ਵੱਜ ਚੁੱਕੇ ਆ ਜੀ, ਠੀਕ ਹੈ ਜੀ।
ਚੌਦਾਂ ਸਿੰਘਾਂ ਦਾ ਜਥਾ ਸਾਡਾ, ਤੇ ਪਹਿਲੀ ਸਟੇ ਸਾਡੀ ਆਗਰੇ ਆ।
ਹਾਂਜੀ
ਸਵੇਰੇ ਆਗਰੇ ਅਸੀਂ ਗੁਰਦੁਆਰਾ ਸਾਹਿਬ 'ਚ ਦਰਸ਼ਨ ਕਰਕੇ, ਦਰਸ਼ਨ ਦਿਦਾਰੇ ਕਰਕੇ ਗੁਰਦੁਆਰਾ ਤਾਲ ਸਾਹਿਬ ਦੇ, ਉਸ ਤੋਂ ਬਾਅਦ ਸਵੇਰੇ ਅਸੀਂ ਚੱਲ ਕੇ ਗਵਾਲੀਅਰ ਰੁਕਣਾ।
ਠੀਕ ਹੈ ਜੀ। ਸਵੇਰੇ ਤੁਸੀਂ ਗਵਾਲੀਅਰ ਰੁਕਣਾ ਤੇ ਤੁਹਾਡੀ ਕਿੰਨੇ ਦਿਨ ਦਾ ਪ੍ਰੋਗਰਾਮ ਹੈ ਜੀ ਇਹ?
ਹਾਂ ਹਾਂ, ਸਾਡਾ ਹੈਗਾ ਦਸ ਦਿਨ ਦਾ।
ਦਸ ਦਿਨ ਦਾ।
ਅਰਦਾਸ ਹੋ ਚੁੱਕੀ ਹੈ ਜੀ?
ਹਾਂਜੀ, ਅਰਦਾਸ ਕਰ।
ਠੀਕ ਹੈ ਜੀ, ਲਿਆਓ ਜੀ ਬਾਬਾ ਜੀ, ਲਿਆਓ ਜੀ। ਵਾਹਿਗੁਰੂ ਸੱਚੇ ਪਾਤਸ਼ਾਹ। ਹਮਨ ਤੂੰ ਵੀ ਚੱਲੇ ਆ? ਅੱਛਾ ਠੀਕ ਹੈ, ਚਲੋ ਠੀਕ ਹੈ ਜੀ।
ਮੁੱਖ ਸੇਵਾਦਾਰ ਤਾਂ ਇਹੀ ਹੈ।
ਹਾਂ, ਬਾਕੀ ਰਹਿਣ ਰੂਣ ਦਾ ਕਿਵੇਂ ਉੱਥੇ ਫਿਰ ਸਰਾਏ ਦੇ ਵਿੱਚ ਹੀ ਹੋਊਗਾ ਜ਼ਿਆਦਾ?
ਇਹ ਰਹਿ ਗੁਰਦੁਆਰਾ ਸਾਹਿਬ।
ਗੁਰਦੁਆਰਾ ਸਾਹਿਬ ਦਾ ਬਹੁਤ ਵਧੀਆ ਗੱਲ ਹੈ।
ਉਹ ਤੋਂ ਬਾਅਦ ਇੰਦੌਰ ਹੋਊਗੀ ਸਾਡੀ ਅਗਲੀ ਸਟੇ।
ਠੀਕ ਹੈ ਜੀ।
ਇੰਦੌਰ ਤੋਂ ਬਾਅਦ ਅ, ਹਜ਼ੂਰ ਸਾਹਿਬ।
ਹਜੂਰ ਸਾਹਿਬ ਜੀ।
ਆਉਂਦੇ ਵੇ ਪਰ ਰਾਜਸਥਾਨ ਚ ਨੂੰ ਆਉਣਾ।
ਚਲੋ ਬਹੁਤ ਵਧੀਆ ਜੀ, ਮਹਾਰਾਜ ਚੜ੍ਹਦੀ ਕਲਾ ਰੱਖੇ।
ਆਉਂਦੇ ਵੇ ਰਾਜਸਥਾਨ।
ਮੈਨੂੰ ਥੋੜਾ ਕੰਮਾਂ ਕਾਰਾਂ ਕਰਕੇ ਇਸ ਵਾਰ ਮੇਰੇ ਤੋਂ ਜਾ ਨਹੀਂ ਹੋਣਾ ਜੀ, ਮਾਫੀ, ਅਗਲੇ ਸਾਲ ਤੋਂ ਪੱਕਾ ਰੱਖਣਾ ਜੀ ਨਾਲ ਦਾ। ਐਤਕੀ ਥੋੜੇ ਜਿਹੇ ਕੰਮ ਵੀਡੀਓ ਕਰਕੇ ਥੋੜੀ ਭੱਜ ਨੱਠ ਜ਼ਿਆਦਾ ਰਹਿੰਦੀ ਹੈ।
ਚਲੋ ਕੋਈ ਨਹੀਂ,
ਹਾਂ, ਸੋ ਠੀਕ ਹੈ ਜੀ, ਬਾਕੀ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।
ਨਿਕਲਦੇ ਨਹੀਂ ਵਲ,
ਬਸ ਕੋਈ ਨਹੀਂ ਬਾਲਾਂ ਨੂੰ,
ਵਲ ਨਹੀਂ ਨਿਕਲਦੇ ਇਹਨਾਂ ਦੇ, ਇਹਨਾਂ ਨੇ ਫੇਰ ਉੱਥੇ ਹੀ ਆਉਣਾ, ਵਲ ਨਹੀਂ
ਕੋਈ ਰਿਹਾ ਤਾਂ ਨਹੀਂ ਬਾਈ?
ਬਸ ਬਸ
ਨਿਕਲਦੇ ਹੁੰਦੇ ਇਹਨਾਂ ਚ।
ਬਸ ਠੀਕ ਹੈ।
ਫੌਜੀ ਕਿੱਥੇ ਆ?
ਬੈਠੋ ਜੀ, ਬੈਠੋ ਬੈਠੋ। ਓਹੋ
ਪ੍ਰਧਾਨ ਸਾਹਿਬ ਉਧਰ।
ਪ੍ਰਧਾਨ ਸਾਹਿਬ ਉਧਰ ਆ। ਗੁਰਬਨੀਤ ਨੂੰ ਤੁਸੀਂ ਮੂਹਰੇ ਬਿਠਾ ਲਿਆ, ਪਿੱਛੇ ਬੈਠਦਾ ਹੁੰਦਾ ਸੀ ਡਿੱਗੀ 'ਚ।
ਮੈਂ ਯਾਰ ਸੇਵਾਦਾਰ ਉਹ ਆ ਨਾ ਬਾਈ ਜੀ, have a safe journey.
ਹੈਂ, ਸ਼ਰਾਰਤਾਂ ਨਹੀਂ ਕਰਨੀਆਂ ਕੋਈ, ਸੀਟ ਅੱਗੇ ਕਰ ਲੈਣ ਵਾਲੇ, ਪਿੱਛੇ ਬੰਦੇ ਤੰਗ ਹੋਣਗੇ।
ਨਾ ਨਾ ਜੀ ਨਾ, ਜਮਾ ਆਹ ਦੇਖੋ ਆਪਾਂ ਪੂਰੀ ਉਹ ਚ ਜਾਵਾਂਗੇ।
ਹਾਂ, ਬਦਮਾਸ਼ੀ ਬਾਰੇ ਚ ਨਹੀਂ ਜਾਣਾ, ਠੀਕ ਹੈ?
ਠੀਕ ਹੈ ਜੀ, thank you ਜੀ।
ਸਾਲਾ ਜੀ ਬਹੁਤ ਕਰਦਾ ਮੇਰਾ ਜਾਨੂ, ਕਿਆ ਕਰਾਂ। ਚੱਲ ਕੋਈ ਨੀ, ਬਿਠਾ ਲਓ ਮਾਲਕ ਦੇ ਕਿ ਮੈਨੂੰ ਕਿਡਨੈਪ ਕਰ ਲੈ ਜੋ ਮੈਨੂੰ।
ਉਹ ਕਹਿੰਦੇ ਇੱਧਰ ਆ ਤੂੰ।
ਆ ਚਾਚਾ
ਮੈਂ ਇੱਧਰ ਆ ਜਾਣਾ।
ਬੈਠਾ
ਸਟੋਰੀ ਪਾਉਂਗਾ, ਮੈਂਸ਼ਨ ਕਰ ਦੇ।
ਲੈ ਆਏ।
ਮੈਂਸ਼ਨ ਕਰਦੀ ਸਾਨੂੰ।
ਪਹਿਲਾਂ ਦੱਸ ਮੇਰੇ ਲਈ ਲੈ ਕੇ ਕੀ ਆਏਗਾ?
ਕਿਆ ਖਾਣਾ ਦੱਸ, ਕਿਆ ਲੈ ਉਹ ਕੀ ਕੀ ਲੈਣਾ ਜੀ ਤੁਸੀਂ ਦੱਸੋ।
ਭੋਗ ਲਿਆਈ ਚੱਲ, ਹੋਰ ਕੀ। ਕੀ ਲੈ ਕੇ ਕੀ ਲੈ ਕੇ ਆਏਗਾ ਮੇਰੇ ਵਾਸਤੇ? ਕੁਛ ਲਿਆਈ, ਕੋਈ ਯਾਦਗਾਰੀ ਚੀਜ਼ ਕੋਈ ਮੈਂ ਯਾਦ ਰੱਖੂੰਗਾ ਵੀ ਯਾਰ ਗੁਰਮਨੀਤ ਲੈ ਕੇ ਆਇਆ ਤਾਂ ਕੁਛ, ਚਾਹੇ ਦਸ ਰੁਪਏ ਦੀ ਲਿਆਈ ਯਾਰ, ਤੂੰ ਲਿਆਈ ਕੁਛ ਵੀ ਲਿਆਈ ਯਾਰ ਗੁਰਮਨੀਤ ਯਾਰ।
ਸ਼ਾਸਤਰ ਸ਼ਾਸਤਰ ਲਿਆ ਕੇ ਦਵਾਂਗੇ ਤੁਹਾਨੂੰ, ਸ਼ਾਸਤਰ ਲਿਆ ਕੇ ਦਵਾਂਗੇ।
ਹਮਨ ਤੇ ਵੀ ਲਿਆਉਣਾ, ਹਮਨ ਨੂੰ ਵੀ ਕਹਿ ਕੇ ਆਉਣਾ।
ਤੂੰ ਕਰਦੀ ਉਹ ਪਰ ਤੂੰ।
ਹਮਨ ਕੀ ਲੈ ਕੇ ਆਏਗਾ ਫਿਰ ਮੇਰੇ ਵਾਸਤੇ?
ਜੋ ਤੂੰ ਮੰਗਾਵੇਂ।
ਸਤਿ ਸ੍ਰੀ ਅਕਾਲ ਜੀ।
ਬਾ ਕੁਛ ਵੀ ਲਿਆਈ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਸ਼ਰਾਰਤਾਂ ਨਹੀਂ ਚਾਹੀਦੀਆਂ, ਸ਼ਰਾਰਤਾਂ
ਕੀ ਮੰਗਾਉਣਾ ਹੈ ਦੱਸ ਤੂੰ? ਹੈ
ਬਾਏ ਬਾਏ
ਨਹੀਂ ਚਾਹੀਦੀਆਂ ਮੈਨੂੰ।
ਆਰਾਮ ਨਾਲ ਜਾਵਾਂਗੇ।
ਹਾਂ ਹਾਂ, ਬਾਬਿਆਂ ਦੇ ਗਾਣੇ ਲਾ ਕੇ ਜਾਣੇ ਆ।
ਗੱਲ ਸੁਣ, ਜੇ ਮੇਰੀ ਗੱਲ ਸੁਣ ਲੈ, ਜੇ ਤੈਂ ਮੈਨੂੰ ਨਾ ਸਟੋਰੀ ਭੇਜੀ
ਬਾਏ ਬਾਏ।
ਬਾਹਾ ਪੱਕਾ, ਮਾਹਾ ਪੱਕਾ ਆਊਗੀ ਆਊਗੀ।
ਤੇਰੀ ਰੇਂਜ ਨਹੀਂ ਆਉਂਦੀ ਮੁੜ ਕੇ।
ਅੱਛਾ ਬੜੇ ਤੁਸੀਂ ਯਾਰ ਰਿਲੈਕਸ ਜਿਵੇਂ ਚਾਰੇ ਬੰਦੇ ਬਿਠਾਏ ਆ ਅੱਜ, ਇਹ ਸਕੀਮ ਲਾ ਕੇ ਦੇ ਲੈ।
ਚਾਰੇ ਹੁੰਦੇ
ਅਸੀਂ ਤਾਂ ਹੀ ਚਾਰ ਹੀ ਚੱਲੇ ਆ।
ਇੱਧਰ ਬਾਕੀ ਤੰਗ ਤੰਗ ਬਿਠਾਏ ਆ ਤੁਸੀਂ ਨੇ।
ਅਸੀਂ ਤਾਂ ਬਹੁਤ ਵਧੀਆ ਆਰਾਮ ਨਾਲ ਬੈਠੇ।
ਨਾ ਨਾ, ਬਹੁਤ ਵਧੀਆ, ਬਹੁਤ ਵਧੀਆ, ਆਰਾਮ ਨਾਲ ਜਾਇਓ ਬਾਈ।
ਤੇਰੇ ਵਾਸਤੇ ਪੇਠਾ ਲਿਆਉਂਗੇ।
ਬਸ ਜੋ ਠੀਕ ਹੈ ਜੀ, ਠੀਕ ਹੈ, ਓਕੇ ਓਕੇ।
ਹੈ।
ਬੈਠੋ ਫਿਰ ਗੱਡੀ 'ਚ। ਤਿੰਨ ਤਿੰਨ ਬੰਦੇ ਆ, ਪੰਜ ਪੰਜ, ਉਹ ਆਰਾਮ ਜਿਹੇ 'ਚ ਬੈਠੇ ਆ ਉਹ।
ਪੰਜ ਪੰਜ। ਨਾ ਉਹ ਵੀ ਇੰਨਾ ਹੀ।
ਅੱਛਾ ਠੀਕ ਹੈ, ਠੀਕ ਹੈ, ਚਲੋ ਫਿਰ, ਚਲੋ ਮੋੜੋ ਗੱਡੀਆਂ। ਚੰਗਾ ਵੀ ਸਾਥੀਓ, ਓਕੇ।